ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Tej Partap ਤੇ। ਅੱਜ ਆਪਾਂ ਦੇਖਾਂਗੇ ਕਿ ਕੱਚੀ ਸਿੰਧੀ ਦੇ ਨਾਲ ਆਪਾਂ ਆਪਣੇ ਸੂਟ ਨੂੰ ਕਿਵੇਂ ਤਿਆਰ ਕਰ ਸਕਦੇ ਹਾਂ। ਜਿਹੜਾ ਟਾਂਕਾ ਮੈਂ ਪਾ ਰਹੀ ਹਾਂ, ਇਹ ਕੱਚੀ ਸਿੰਧੀ ਦਾ। ਇਹ ਮੈਂ ਆਪਣੀ ਚੁੰਨੀ ਤਿਆਰ ਕੀਤੀ ਸੀ ਇੱਕ ਸੂਤੀ 'ਚ, ਉਸ 'ਤੇ ਪਾਇਆ ਸੀ। ਅਤੇ ਇਹ ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਆਪਾਂ ਕਿਸ ਤਰ੍ਹਾਂ ਛੋਟੇ ਛੋਟੇ ਸਟੈਪ ਬਾਈ ਸਟੈਪ ਲੈ ਕੇ ਤਿਆਰ ਕਰ ਸਕਦੇ ਹਾਂ। ਮੈਂ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੇ ਵਿੱਚ ਉਹ ਚੁੰਨੀ ਵੀ ਦਿਖਾਵਾਂਗੀ ਜੋ ਮੈਂ ਤਿਆਰ ਕੀਤੀ ਹੈ। ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਹਰੇਕ ਵੀਡੀਓ ਟਾਈਮ ਟੂ ਟਾਈਮ ਮਿਲਦੀ ਰਹੇ। ਇਹਨੂੰ ਮਲਟੀਪਲਾਈ ਟਾਂਕਾ ਵੀ ਬੋਲਿਆ ਜਾਂਦਾ, ਐਮਬਰਾਇਡਰੀ, ਅਤੇ ਆਪਾਂ ਕੱਚੀ ਸਿੰਧੀ ਵੀ ਕਹਿੰਦੇ ਹਾਂ ਇਹਨੂੰ। ਆਉਣ ਵਾਲੇ ਕੁਝ ਦਿਨਾਂ 'ਚ ਮੈਂ ਤੁਹਾਨੂੰ ਪੱਕੀ ਸਿੰਧੀ ਬਾਰੇ ਵੀ ਦੱਸਾਂਗੀ ਜਾਂ ਸਿਖਾਵਾਂਗੀ। ਬਸ ਆਪਾਂ ਇਸ ਟਾਂਕੇ ਨੂੰ ਇਸੇ ਤਰ੍ਹਾਂ ਹੀ ਲਈ ਜਾਣਾ। ਜਿੰਨਾ ਸਫਾਈ ਚਾਹੀਦੀ ਆਪਾਂ ਨੂੰ, ਛੋਟੇ ਛੋਟੇ ਟਾਂਕੇ ਲਾਵਾਂਗੇ ਉਨੀ ਜ਼ਿਆਦਾ ਸਫਾਈ ਆਏਗੀ। ਮੈਂ ਇਹਦੇ 'ਚ ਕਈ ਕਲਰ ਯੂਜ਼ ਕੀਤੇ ਨੇ ਤਾਂ ਜੋ ਮੈਂ ਕਿਸੇ ਵੀ ਸੂਟ ਦੇ ਉੱਪਰ ਦੁਪੱਟਾ ਲਵਾਂ ਅਤੇ ਮੈਨੂੰ ਆਊਟ ਜਿਹਾ ਨਾ ਲੱਗੇ ਇਹਦੀ ਲੁੱਕ। ਜਿਵੇਂ ਆਪਾਂ ਘੇਰੇ 'ਤੇ ਤਿੰਨ ਚਾਰ ਹੀ ਮੋਰ ਪਾ ਕੇ ਕਮੀਜ਼ 'ਤੇ, ਬਾਹਾਂ 'ਤੇ ਪਾ ਕੇ ਤਿਆਰ ਕਰ ਸਕਦੇ ਹਾਂ। ਚੁੰਨੀ ਦੇ ਵਿੱਚ ਆਪਾਂ 6 ਤੋਂ 7 ਮੋਰ ਇੱਕ ਸਾਈਡ ਛੋਟੇ ਪਾਸੇ ਪਾ ਕੇ ਦੋਨਾਂ ਪਾਸੇ ਅਤੇ ਵਿਚਕਾਰ ਵਿਰਲੇ ਵਿਰਲੇ ਮੋਰ ਪਾ ਸਕਦੇ ਹਾਂ।
ਕਿਰਪਾ ਕਰਕੇ ਤੁਸੀਂ ਇਸ ਵੀਡੀਓ ਨੂੰ ਸਕਿੱਪ ਨਾ ਕਰਿਓ। ਅੱਜ ਮੈਂ ਤੁਹਾਨੂੰ ਇਸੇ ਟਾਂਕੇ ਦੇ ਅਕੋਰਡਿੰਗ ਜਾਂ ਸੂਤੀ ਚੁੰਨੀ ਦੇ ਉੱਪਰ ਪੋਲੇ ਤਰੋਪੇ ਦਾ ਬਣੀ ਹੋਈ ਇੱਕ ਦੁਪੱਟਾ ਦਿਖਾਵਾਂਗੀ ਐਂਡ 'ਚ। ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਮੈਨੂੰ ਪਤਾ ਲੱਗੇ ਕਿ ਤੁਹਾਨੂੰ ਕਿਸ ਬਾਰੇ ਜਾਣਕਾਰੀ ਚਾਹੀਦੀ ਹੈ ਤੇ ਮੈਂ ਕਿਸ ਬਾਰੇ ਵੀਡੀਓ ਬਣਾਵਾਂ। ਆਪਾਂ ਇਹ ਹੌਲੀ ਹੌਲੀ ਗਰਮੀਆਂ ਦੇ ਵਿੱਚ ਦਿਨ ਵੱਡੇ ਹੋਣ ਕਰਕੇ ਥੋੜ੍ਹਾ ਟਾਈਮ ਆਪਾਂ ਕੰਮ ਕਾਰ ਕਰਕੇ, ਆਪਣਾ ਰੈਸਟ ਕਰਕੇ ਵੀ ਆਪਣੇ ਲਈ ਕੋਈ ਸੋਹਣਾ ਸੂਟ ਤਿਆਰ ਕਰ ਸਕਦੇ ਹਾਂ, ਦੁਪੱਟਾ ਕਿਸੇ ਵੀ ਤਰ੍ਹਾਂ ਦੀ ਆਪਾਂ ਚੀਜ਼ ਕਰ ਸਕਦੇ ਹਾਂ। ਮਲਟੀ ਕਲਰ ਦਾ ਇਹ ਫਾਇਦਾ ਹੁੰਦਾ ਕਿ ਆਪਾਂ ਕਿਸੇ ਵੀ ਸੂਟ 'ਤੇ ਇਸ ਚੁੰਨੀ ਨੂੰ ਜਾਂ ਦੁਪੱਟੇ ਨੂੰ ਲੈ ਸਕਦੇ ਹਾਂ, ਜਾਂ ਜੇ ਆਪਾਂ ਸੂਟ ਦੇ ਉੱਪਰ ਮਲਟੀ ਸ਼ੇਡ ਲਗਾਵਾਂਗੇ ਤਾਂ ਆਪਾਂ ਉਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਦੁਪੱਟਾ ਲੈ ਸਕਦੇ ਹਾਂ। ਇਹਦੀ ਗੋਲਾਈ ਆਪਾਂ ਇੱਕ ਹੌਲੀ ਹੌਲੀ ਲੈ ਸਕਦੇ ਹਾਂ। ਜਿਵੇਂ ਕਿ ਹੁਣ ਤੁਸੀਂ ਦੇਖ ਹੀ ਰਹੇ ਹੋ ਕਿ ਆਪਣਾ ਮੋਰ ਬਣ ਚੁੱਕਾ ਹੈ। ਕੱਪੜੇ ਦੇ ਉੱਪਰ ਕਿੱਡਾ ਪਿਆਰਾ ਲੱਗ ਰਿਹਾ ਇਹ ਮੋਰ। ਮੋਰ ਦੀ ਅੱਖ ਦੇ ਵਿੱਚ ਆਪਾਂ ਸਿਤਾਰਾ, ਸਟੋਨ ਜਾਂ ਮੋਤੀ ਕੁਛ ਵੀ ਲਗਾ ਸਕਦੇ ਹਾਂ। ਉਹਦੇ ਨਾਲ ਥੋੜ੍ਹਾ ਜ਼ਿਆਦਾ ਲਿਸ਼ਕ ਹੋਏਗੀ, ਸੋਹਣਾ ਲੱਗੇਗਾ। ਇਹਨੂੰ ਆਪਾਂ ਇਸੇ ਤਰ੍ਹਾਂ ਹੀ ਨਾਲ ਜੋੜ ਦੇਣਾ, ਛੋਟੇ ਛੋਟੇ ਸਟੈਪ ਜਿਵੇਂ ਲੈ ਕੇ ਜਾ ਰਹੇ ਹਾਂ।
ਦੇਖੋ ਜੀ, ਹੁਣ ਆਪਾਂ ਜਿਵੇਂ ਚੁੰਝ ਬਣਾਉਣ ਲੱਗੇ ਹਾਂ ਮੋਰ ਦੀ, ਇਹ ਬਿਲਕੁਲ ਹੀ ਆਪਾਂ ਛੋਟੇ ਛੋਟੇ ਬਰੀਕ ਬਰੀਕ ਸਟੈਪ ਦੇ ਨਾਲ ਹੀ ਬਣਾਵਾਂਗੇ, ਜਿਹੜੀ ਤਿੱਖੀ ਜਿਹੀ ਚੁੰਝ ਬਣੇ ਤੇ ਸਫਾਈ ਵੀ ਆਵੇ। ਦੇਖੋ ਜੀ, ਆਪਣਾ ਮੋਰ ਬਣ ਕੇ ਤਿਆਰ ਹੋ ਚੁੱਕਾ। ਦੇਖੋ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਤੁਹਾਨੂੰ ਵੀਡੀਓ ਦੇ ਐਂਡ 'ਚ ਇੱਕ ਚੁੰਨੀ ਦਿਖਾਵਾਂਗੀ ਜੋ ਮੈਂ ਆਪ ਤਿਆਰ ਕੀਤੀ ਹੈ। ਇਹ ਫੁੱਲ ਵੈਲ ਦੇ ਕੱਪੜੇ 'ਤੇ ਤਿਆਰ ਕੀਤੀ ਹੈ ਚੁੰਨੀ। ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ thank you.